ਸਤਨਾਮ ਵਾਹਿਗੁਰੂ ਸਾਹਿਬ ਜੀ। ਗੌੜੀ ਗੋਰਾਰੀ ਮਹਲਾ ਤੀਜਾ। ਸੋ ਕਿਉ ਵਿਸਰੈ ਜਿਸ ਕੇ ਜੀ ਪਰਾਨਾ, ਸੋ ਕਿਉ ਵਿਸਰੈ ਸਭ ਮਾਹੇ ਸਮਾਨਾ। ਜਿਤ ਸੇਵਿਆ ਦਰਗਾਹ ਪਤ ਪਰਵਾਨਾ, ਹਰ ਕੇ ਨਾਮ ਵਿਟੋਂ ਬਲ ਜਾਉ। ਤੂੰ ਵਿਸਰਹਿ ਤਦ ਹੀ ਮਰ ਜਾਉ। ਰਹਾਉ। ਤਿਨ ਤੂੰ ਵਿਸਰਹਿ ਜੇ ਤੁਧ ਆਪ ਭੁਲਾਏ, ਤਿਨ ਤੂੰ ਵਿਸਰਹਿ ਜੇ ਦੂਜੈ ਭਾਏ। ਮਨਮੁਖ ਅਗਿਆਨੀ ਜੋਨੀ ਪਾਏ, ਜਿਨ ਇੱਕ ਮਨ ਤੁਠਾ ਸੇ ਸਤਿਗੁਰ ਸੇਵਾ ਲਾਏ। ਜਿਨ ਇੱਕ ਮਨ ਤੁਠਾ ਤਿਨ ਹਰ ਮਨ ਵਸਾਏ, ਗੁਰਮਤੀ ਹਰ ਨਾਮ ਸਮਾਏ। ਜਿਨਾ ਪੋਤੈ ਪੁੰਨ ਸੇ ਗਿਆਨ ਵਿਚਾਰੀ, ਜਿਨਾ ਪੋਤੈ ਪੁੰਨ ਤਿਨ ਹਉਮੈ ਮਾਰੀ। ਨਾਨਕ ਜੋ ਨਾਮ ਰਤੇ ਤਿਨ ਕੋ ਬਲਿਹਾਰੀ। ਜਿਨਾ ਪੋਤੈ ਪੁੰਨ ਸੇ ਗਿਆਨ ਵਿਚਾਰੀ, ਜਿਨਾ ਪੋਤੈ ਪੁੰਨ ਤਿਨ ਹਉਮੈ ਮਾਰੀ। ਨਾਨਕ ਜੋ ਨਾਮ ਰਤੇ ਤਿਨ ਕੋ ਬਲਿਹਾਰੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੇ ਸਾਧ ਸੰਗਤ ਜੀ, ਇਹ ਪਾਵਨ ਸ਼ਬਦ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਕ 159 ਅਤੇ 160 ਦੇ ਉੱਪਰ ਅੰਕਿਤ ਹੈ। ਧੰਨ ਸਤਿਗੁਰੂ ਗੁਰੂ ਅਮਰਦਾਸ ਮਹਾਰਾਜ ਬਖਸ਼ਿਸ਼ ਕਰ ਰਹੇ ਹਨ। ਇਹ ਸ਼ਬਦ ਦੀਆਂ ਰਹਾਉ ਦੀਆਂ ਪੰਕਤੀਆਂ ਹਨ। ਹਰ ਕੇ ਨਾਮ ਵਿਟੋਂ ਬਲ ਜਾਉ। ਕਹਿੰਦੇ ਪਰਮੇਸ਼ਰ ਹੀ ਅਕਾਲ ਪੁਰਖ, ਮੈਂ ਤੇਰੇ ਨਾਮ ਤੋਂ ਸਦਕੇ ਜਾਂਦਾ, ਬਲਿਹਾਰ ਜਾਂਦਾ।
ਤੂੰ ਵਿਸਰਹਿ ਤਦ ਹੀ ਮਰ ਜਾਉ ਰਹਾਉ। ਕਿ ਹੇ ਸਤਿਗੁਰੂ, ਤੂੰ ਜਦੋਂ ਭੁੱਲ ਜਾਂਦਾ ਹੈ ਨਾ, ਤਦ ਹੀ ਮਰ ਜਾਉ, ਤੇ ਉਦੋਂ ਮੇਰੀ ਆਤਮਿਕ ਮੌਤ ਹੋ ਜਾਂਦੀ ਹੈ। ਆਖਾਂ ਜੀਵਾਂ ਵਿਸਰੇ ਮਰ ਜਾਉ। ਤੂੰ ਵਿਸਰਹਿ ਤਦ ਹੀ ਮਰ ਜਾਉ। ਇਹ ਆਤਮਿਕ ਮੌਤ ਹੈ, ਜਿਹਦਾ ਆਪਾਂ ਪੜ੍ਹਦੇ ਹਾਂ ਕਿ ਹੇ ਸਤਿਗੁਰੂ ਮਹਾਰਾਜ, ਤੂੰ ਕਿਰਪਾ ਕਰ, ਬਖਸ਼ਿਸ਼ ਕਰ, ਬਿਸਰ ਨਾਹੀ ਦਾਤਾਰ, ਆਪਣਾ ਨਾਮ ਦੇਹੋ ਗੁਣ ਗਾਵਾਂ ਦਿਨ ਰਾਤ, ਨਾਨਕ ਚਾਉ ਇਹੋ। ਹੇ ਸਤਿਗੁਰੂ, ਤੇਰਾ ਨਾਮ ਹੈ ਜਿਹਦੇ ਸਦਕੇ ਮੈਨੂੰ ਆਤਮਿਕ ਜੀਵਨ ਮਿਲਦਾ ਹੈ। ਮੈਂ ਤੇਰੇ ਨਾਮ ਤੋਂ ਸਦਕੇ ਜਾਂਦਾ ਹਾਂ, ਹਰ ਕੇ ਨਾਮ ਵਿਟੋਂ ਬਲ ਜਾਉ। ਅੱਗੇ ਵੀ ਆਪਾਂ ਵਿਚਾਰ ਕੀਤੀ ਸਾਧ ਸੰਗਤ ਜੀ, ਦੋ ਸ਼ਬਦ ਆਉਂਦੇ ਬਾਣੀ ਵਿੱਚ, ਇੱਕ ਵਿਸਰਨਾ ਤੇ ਇੱਕ ਵਿਛੜਨਾ। ਹੁਣ ਜਿਹੜਾ ਵਿਸਰ ਗਿਆ, ਜਿਹਨੂੰ ਵਿਸਾਰ ਹੀ ਦਿੱਤਾ ਹੈ, ਗੁਰੂ ਮਹਾਰਾਜ ਕਹਿੰਦੇ ਉਹਦੀ ਆਤਮਿਕ ਮੌਤ ਹੋ ਗਈ ਹੈ। ਪਰ ਜਿਹੜਾ ਵਿਛੜਿਆ ਤੇ ਉਹ ਇੱਕ ਨਾ ਇੱਕ ਦਿਨ ਜ਼ਰੂਰ ਮਿਲੇਗਾ, ਉਹਨੂੰ ਮਿਲਾ ਦਿੰਦਾ ਸਤਿਗੁਰੂ। ਜੈਸਾ ਸਤਿਗੁਰੂ ਸੁਣੀਦਾ ਤੈਸੋ ਹੀ ਮੈਂ ਡੀਠ, ਵਿਛੜਿਆ ਮੇਲੇ ਪ੍ਰਭੂ ਹਰ ਦਰਗਾਹ ਕਾ ਵਸੀਠ। ਉਹ ਮਿਲਾ ਦਿੰਦੇ ਨੇ। ਪਰ ਕਦੋਂ? ਜਿੱਦਣ ਸਾਡੇ ਅੰਦਰ ਅਹਿਸਾਸ ਪੈਦਾ ਹੋ ਜਾਂਦਾ। ਬਹੁਤ ਜਨਮ ਵਿਛਰੇ ਥੇ ਮਾਧੋ, ਇਹ ਜਨਮ ਤੁਮਾਰੇ ਲੇਖੇ। ਹੁਣ ਜਿਹੜਾ ਵਿਸਰੇ ਗਿਆ ਹੈ, ਜਿਹਨੂੰ ਅਸੀਂ ਭੁਲਾ ਹੀ ਦਿੱਤਾ ਹੈ, ਇਹਦੇ ਵਿੱਚ ਦੋਨੇ ਸ਼ਬਦ ਦੇ ਵਿੱਚ ਦੋਨੇ ਪੰਕਤੀਆਂ ਗੁਰੂ ਪਾਤਸ਼ਾਹ ਨੇ ਬਖਸ਼ਿਸ਼ ਕੀਤੀਆਂ, ਜਿਹੜੇ ਭੁੱਲ ਜਾਂਦੇ। ਤੇ ਦੂਸਰਾ ਇਹ ਕਿ ਕਿਹਨੂੰ ਉਹਨੂੰ ਭੁਲਾਉਣਾ ਕਿਉਂ ਹੈ? ਸਤਿਗੁਰੂ ਕਹਿੰਦੇ ਹਰ ਕੇ ਨਾਮ ਬਿਟੋਂ ਬਲ ਜਾਉ, ਤੂੰ ਵਿਸਰੈ ਤਦ ਹੀ ਮਰ ਜਾਉ ਰਹਾਉ। ਸੋ ਕਿਉ ਵਿਸਰੈ ਜਿਸ ਕੇ ਜੀ ਪਰਾਨਾ। ਕਹਿੰਦੇ ਉਹਨੂੰ ਕਿਉਂ ਵਿਸਾਰਨਾ ਜਿਹਦੀ ਦਿੱਤੀ ਹੋਈ ਜਿੰਦ ਹੈ, ਜਿਹਦੇ ਦਿੱਤੇ ਹੋਏ ਸਵਾਸ ਸਾਡੇ ਅੰਦਰ ਚੱਲ ਰਹੇ।
ਸਭ ਕਹਿੰਦੇ ਨਾ, ਸੋ ਕਿਉ ਵਿਸਰੇ ਜਿਨ ਸਭ ਕਿਛ ਦੀਆ, ਸੋ ਕਿਉ ਵਿਸਰੇ ਜੇ ਜੀਵਨ ਜੀਆ, ਸੋ ਕਿਉ ਵਿਸਰੇ ਜੇ ਅਗਨ ਮੈਂ ਰਾਖੈ। ਉਹਨਾਂ ਦਿਨਾਂ ਨੂੰ ਤਾਂ ਮਨੁੱਖ ਭੁੱਲ ਹੀ ਜਾਂਦਾ ਹੈ, ਰੱਬ ਨੂੰ ਹੀ ਭੁੱਲ ਜਾਂਦਾ ਹੈ। ਸਤਿਗੁਰੂ ਕਹਿੰਦੇ ਕਦੇ ਉਹ ਸਮਾਂ ਯਾਦ ਕਰੋ ਜਦੋਂ ਪਰਮੇਸ਼ਰ ਉਸ ਭਿਆਨਕ ਅੱਗ ਦੇ ਵਿੱਚ ਮਾਂ ਦੇ ਉਦਰ ਦੇ ਵਿੱਚ ਵੀ ਸਾਡੀ ਰੱਖਿਆ ਕਰਦਾ ਹੈ। ਹਾਲਤ ਕਿੱਦਾਂ ਦੀ ਸੀ? ਸਤਿਗੁਰੂ ਜੀ ਦੇ ਸ਼ਲੋਕ ਆਉਂਦੇ, ਕਹਿੰਦੇ ਰਕਤ ਬਿੰਦ ਕਰ ਨਿੰਮਿਆ ਅਗਨ ਉਦਰ ਮਝਾਰ, ਨਾਨਕ ਸੋ ਧਨੀ ਕਿਉ ਵਿਸਾਰੇ ਉਦਰੇ ਜਿਸ ਦੇ ਨਾਏ। ਸਤਿਗੁਰੂ ਕਹਿੰਦੇ ਮੁਖ ਤਲੈ ਪੈਰ ਉੱਪਰੇ, ਹੁਣ ਸਿਰ ਥੱਲੇ ਸੀ ਲੱਤਾਂ ਉੱਪਰ ਸੀ, ਮੁਖ ਤਲੈ ਪੈਰ ਉੱਪਰੇ ਬਸੰਦੋ ਕੁਹੱਥੜੇ ਥਾਏ, ਨਾਨਕ ਸੋ ਧਨੀ, ਧਨੀ ਕਹਿੰਦੇ ਮਾਲਕ ਵਾਹਿਗੁਰੂ ਪਰਮੇਸ਼ਰ, ਨਾਨਕ ਸੋ ਧਨੀ ਕਿਉ ਵਿਸਾਰਿਓ ਉਦਰੇ ਜਿਸ ਦੇ ਨਾਲ। ਹੁਣ ਇੱਕ ਛੋਟਾ ਜਿਹਾ ਮਾਸ ਦਾ ਟੁਕੜਾ ਤਵੇ ਤੇ ਰੱਖਦੇ ਹੋ, ਥੋੜ੍ਹੀ ਦੇਰ ਬਾਅਦ ਉਹਦਾ ਸੁਰਮਾ ਬਣ ਜਾਣਾ। ਉਸ ਤੋਂ ਵੀ ਭਿਆਨਕ ਅੱਗ ਜਿਹੜੀ ਹੈ ਮਾਂ ਦੇ ਉਦਰ ਦੇ ਵਿੱਚ ਉੱਥੇ ਪ੍ਰਮਾਤਮਾ ਰੱਖਦਾ ਹੈ। ਸਾਹਿਬ ਕਹਿੰਦੇ ਸੋ ਕਿਉ ਵਿਸਰੇ ਜੇ ਅਗਨ ਮੈਂ ਰਾਖੈ। ਕਦੇ ਯਾਦ ਤਾਂ ਕਰ, ਸਤਿਗੁਰੂ ਕਹਿੰਦੇ ਰਮਈਆ ਕੇ ਗੁਣ ਚੇਤ ਪ੍ਰਾਣੀ, ਇੱਥੇ ਗੁਣ ਦਾ ਅਰਥ ਹੈ ਪਰ ਉਪਕਾਰ, ਉਹਦੀਆਂ ਬਖਸ਼ਿਸ਼ਾਂ। ਰਮਈਆ ਕੇ ਗੁਣ ਚੇਤ ਪ੍ਰਾਣੀ, ਕਵਣ ਮੂਲ ਤੇ ਕਵਣ ਦ੍ਰਿਸ਼ਟਾਨੀ। ਤੂੰ ਕੀ ਸੀ ਤੇ ਤੈਨੂੰ ਪ੍ਰਮਾਤਮਾ ਨੇ ਕੀ ਬਣਾ ਦਿੱਤਾ। ਜਿਨ ਤੂੰ ਸਾਜ ਸਵਾਰ ਸਿੰਗਾਰਿਆ, ਗਰਭ ਅਗਨ ਮੈਂ ਜਿਨੇ ਉਬਾਰਿਆ। ਮਾਂ ਦੇ ਉਦਰ ਦੇ ਵਿੱਚ ਤੇਰੀ ਪ੍ਰਤਪਾਲਣਾ ਕੀਤੀ। ਹੁਣ ਕਦੇ ਸੋਚੀਏ ਥੋੜ੍ਹੇ ਸਮੇਂ ਵਾਸਤੇ, ਜੇ ਹੁਣ ਸਾਜਦਾ ਹੀ ਨਹੀਂ, ਸ਼ਿੰਗਾਰਦਾ ਹੀ ਨਹੀਂ, ਸਾਨੂੰ ਸਵਾਰਦਾ ਹੀ ਨਹੀਂ, ਤੇ ਕਿੱਦਾਂ ਦੇ ਲੱਗਣੇ ਸੀ? ਆਹ ਚਮੜੀ ਲੱਗ ਗਈ ਜਿਹਦਾ ਅਸੀਂ ਮਾਣ ਕਰਦੇ, ਮੈਂ ਸੋਹਣਾ, ਮੈਂ ਸੋਹਣਾ, ਮੈਂ ਬੜਾ ਤਾਕਤਵਰ ਹਾਂ, ਸਰੀਰ ਕਰਕੇ ਵਾਰ-ਵਾਰ ਸ਼ੀਸ਼ਾ ਦੇਖਦਾ ਮਨੁੱਖ। ਸਤਿਗੁਰੂ ਕਹਿੰਦੇ ਜੇ ਦੇਖੋ ਰੱਬ ਸਾਜਦਾ ਹੀ ਨਹੀਂ ਪਹਿਲੀ ਗੱਲ ਤਾਂ, ਫਿਰ ਸਵਾਰਦਾ ਹੀ ਨਹੀਂ, ਸ਼ਿੰਗਾਰਦਾ ਹੀ ਨਹੀਂ, ਫਿਰ ਕੀ ਜੇ ਹੱਡੀਆਂ ਜਿਹੀਆਂ ਘੁੰਮਦੀਆਂ ਹੁੰਦੀਆਂ ਕਿੱਦਾਂ ਲੱਗਣਾ ਸੀ ਪਿੰਜਰੇ ਜਿਹੇ। ਕਿੰਨਾ ਸੋਹਣਾ ਮਨੁੱਖ ਨੂੰ ਬਣਾਇਆ। ਕਹਿੰਦੇ ਜਿਨ ਤੂੰ ਸਾਜ ਸਵਾਰ ਸ਼ਿੰਗਾਰਿਆ, ਗਰਭ ਅਗਨ ਵਿੱਚ ਜਿਨੇ ਵਾਰਿਆ। ਬਾਰ ਵਿਵਸਥਾ ਤੁਝੇ ਪਿਆਰੇ ਦੂਧ। ਹੁਣ ਬੱਚਾ ਹੁੰਦਾ ਨਾ, ਬੱਚੇ ਦੇ ਮੂੰਹ 'ਚ ਦੰਦ ਨਹੀਂ ਹੁੰਦੇ, ਤੇ ਉਹਦੀ ਪ੍ਰਬੰਧ ਜਿਹੜਾ ਪ੍ਰਮਾਤਮਾ ਨੇ ਦੁੱਧ ਦਾ ਪਹਿਲਾਂ ਕਰ ਦਿੱਤਾ। ਆਉਂਦਾ ਮਾਂ ਦਾ ਦੁੱਧ ਚੁੰਘਦਾ। ਬਾਰ ਵਿਵਸਥਾ ਪਿਆਰੇ ਦੂਧ। ਕਹਿੰਦੇ ਤੈਨੂੰ ਦੁੱਧ ਬੜਾ ਸੋਹਣਾ ਕਿਸੇ ਨੇ ਲਿਖਿਆ, ਕਹਿੰਦੇ ਜਬ ਦਾਂਤ ਨਾ ਥੇ ਤਬ ਦੂਧ ਦਿਆ, ਜਬ ਦਾਂਤ ਦੀਏ ਤਬ ਰੋਜੀ ਵੀ ਦੇ। ਜੇ ਉਹਨੇ ਦੰਦ ਦਿੱਤੇ ਤੇ ਰੋਟੀ ਵੀ ਦੇਗਾ ਪਰਮਾਤਮਾ। ਗੁਰੂ ਮਹਾਰਾਜ ਕਹਿੰਦੇ ਭਰ ਜੋਬਨ ਭੋਜਨ ਸੁਖ ਸੂਦ, ਜਵਾਨੀ ਵਿੱਚ ਆ ਗਿਆ, ਬੜੇ ਭੋਜਨ ਬੜੀਆਂ ਚੀਜ਼ਾਂ ਪਦਾਰਥ ਖਾਣ ਵਾਸਤੇ ਦੇ ਦੇ। ਫਿਰ ਬਜ਼ੁਰਗ ਹੋ ਗਿਆ। ਬਾਰ ਵਿਵਸਥਾ ਪਿਆਰੇ ਤੇ ਜੇ ਦੂਧ, ਭਰ ਜੋਬਨ ਭੋਜਨ ਸੁਖ ਸੂਦ, ਬਿਰਧ ਭਇਆ ਉੱਪਰ ਸਾਕ ਸੈਣ ਮੁਖ ਉਪਾਉ ਬੈਠ ਕੋ ਦੇਣ। ਬਜ਼ੁਰਗ ਹੋ ਗਿਆ ਸੀ ਤੇ ਸੇਵਾ ਕਰਨ ਵਾਲੇ ਵੀ ਬਣਾ ਦਿੱਤੇ, ਜਿਹੜੇ ਬੈਠਿਆਂ ਨੂੰ ਮੂੰਹ ਦੇ ਵਿੱਚ ਪਾ ਰਹੇ ਆ, ਮੁਖ ਉਪਾਉ ਬੈਠ ਕੋ ਦੇਣ। ਪਰ ਸਤਿਗੁਰ ਕਹਿੰਦੇ ਇਹ ਨਿਰਗੁਣ ਗੁਣ ਕਛੂ ਨਾ ਬੂਝੇ, ਬਖਸ਼ ਲਿਓ ਤੋ ਨਾਨਕ ਸੀਜੇ। ਬੂਝੇ ਦਾ ਅਰਥ ਹੁੰਦਾ ਸਮਝਦੇ ਨਹੀਂ। ਕਹਿੰਦੇ ਸੋ ਕਿਉ ਵਿਸਰੈ ਜਿਸ ਕੇ ਜੀ ਪਰਾਨਾ, ਜਿਹਦੀ ਦਿੱਤੀ ਹੋਈ ਜਿੰਦ ਆ, ਜਿਹਦੇ ਦਿੱਤੇ ਹੋਏ ਪ੍ਰਾਣ। ਉਹ ਜਿਸ ਵੇਲੇ ਸਵਾਸਾਂ ਦੀ ਸਮਝ ਲੱਗਦੀ ਹੈ ਨਾ ਮਨੁੱਖ ਨੂੰ, ਆ ਥੋੜ੍ਹਾ ਜਿਹਾ ਸਮਾਂ ਪਿੱਛੇ ਚਲੀਏ, ਜਿਹੜਾ ਭਿਆਨਕ ਸਮਾਂ ਸੰਸਾਰ ਦੇ ਵਿੱਚ ਵਰਤਿਆ, ਕਰੋਨਾ ਦਾ ਸਾਰਾ ਸਮਾਂ ਸੀ, ਪਤਾ ਲੱਗਾ ਕੀਮਤ ਕੀ ਆ, ਇੱਕ ਇੱਕ ਸਵਾਸ ਦੀ ਕੀਮਤ ਤੇ ਆਕਸੀਜਨ ਵੀ ਨਹੀਂ ਮਿਲਦੀ ਸੀ, ਬੜੇ ਪਰੇਸ਼ਾਨ ਸੀ। ਹੁਣ ਸਭ ਕੁਝ ਮਿਲਦਾ ਹੈ, ਪਰ ਇਹਨੂੰ ਵੀ ਮਨੁੱਖ ਨੇ ਆਪਣੀਆਂ ਸਹੂਲਤਾਂ ਵਾਸਤੇ ਗੰਧਲਾ ਕਰ ਦਿੱਤਾ। ਸਤਿਗੁਰੂ ਜੀ ਦੀ ਇੱਕ ਪੰਕਤੀ ਆਉਂਦੀ ਹੈ, ਕਹਿੰਦੇ ਸਾਬਤ ਸੂਰਤ ਰੱਬ ਦੀ ਭੰਨੇ ਬੇਈਮਾਨ। ਇਹ ਕਹਿੰਦੇ ਬੇਈਮਾਨ ਜਿਹੜਾ ਨਾ, ਆ ਜੰਗਲਾਂ ਦੇ ਜੰਗਲ ਕੱਟ ਦਿੱਤੇ ਆ, ਤੇ ਦੁਖੀ ਕੌਣ ਹੋ ਰਿਹਾ? ਸਾਹ ਲੈਣਾ ਵੀ ਔਖਾ ਹੋ ਗਿਆ ਵੱਡੇ ਸ਼ਹਿਰਾਂ ਦੇ ਵਿੱਚ। ਆ ਦਿੱਲੀ ਦੇ ਵਿੱਚ ਕੀ ਹੋ ਰਿਹਾ? ਸਤਿਗੁਰੂ ਨੇ ਇਹਨਾਂ ਚੀਜ਼ਾਂ ਨੂੰ ਵੀ ਮੁੱਖ ਰੱਖਿਆ, ਸਾਧ ਸੰਗਤ ਬਾਣੀ ਵਿੱਚ ਸਮਝਾਇਆ। ਗੁਰੂ ਹਰਰਾਏ ਸਾਹਿਬ ਜੀ ਨੇ, ਸੱਤਵੇਂ ਪਾਤਸ਼ਾਹ ਨੇ ਸ਼੍ਰੀ ਕੀਰਤਪੁਰ ਸਾਹਿਬ ਵਿਖੇ ਇੱਕ ਸਾਨੂੰ ਸਮਝਾਉਣ ਵਾਸਤੇ, ਸਾਖੀ ਦਾ ਮਤਲਬ ਹੁੰਦਾ ਸਿੱਖਿਆ, ਇੱਕ ਫੁੱਲ ਤੋੜ ਕੇ ਸਾਨੂੰ ਸਮਝਾ ਦਿੱਤਾ ਵੀ ਇੱਕ ਫੁੱਲ ਟੁੱਟ ਗਿਆ, ਕਿੰਨਾ ਅੰਦਰ ਵਿਰਾਗ ਪੈਦਾ ਕਰ ਲਿਆ। ਉੱਥੋਂ ਇਤਿਹਾਸ ਲਿਖਦਾ ਕਿ 54 ਤਰ੍ਹਾਂ ਦੇ ਬਗੀਚੇ ਲਾਏ ਗਏ ਸੀ ਕੀਰਤਪੁਰ ਸਾਹਿਬ, ਗੁਰੂ ਸਾਹਿਬ ਜੀ ਸੰਭਾਲ ਕਰਦੇ ਸੀ 54 ਤਰ੍ਹਾਂ ਦੇ ਵਾਤਾਵਰਨ।
ਦਾ ਇੰਨਾ ਉਸ ਖਿਆਲ ਰੱਖਿਆ ਗਿਆ, ਗੁਰੂ ਪਾਤਸ਼ਾਹ ਨੇ ਬਖਸ਼ਿਸ਼ ਕੀਤੀ। ਅੱਜ ਅਸੀਂ ਆਪਣਾ ਹੱਥੀਂ ਆਪਣੀ ਜੜ ਆਪ ਪੱਟੇ, ਅਸੀਂ ਆਪ ਹੀ ਆਪਣੀ ਜੜ ਪੱਟ ਲਈ। ਅੱਜ ਬੰਦਾ ਦੁਖੀ ਹੋ ਰਿਹਾ ਵੱਡੇ ਵੱਡੇ ਸ਼ਹਿਰਾਂ 'ਚ। ਆ ਤੁਸੀਂ ਲੁਧਿਆਣੇ ਵਰਗੇ ਸ਼ਹਿਰ ਵਿੱਚ ਜਾਓ, ਚਿੱਟੇ ਕੱਪੜੇ ਪਾਓਗੇ, ਹੱਥ ਲਾਓਗੇ ਤੇ ਕਾਲੇ ਹੋ ਜਾਣਗੇ। ਤੇ ਫਿਰ ਜਗ੍ਹਾ ਜਗ੍ਹਾ ਬੋਰਡ ਲੱਗੇ ਆ, ਕਲੀਨ ਸਿਟੀ, ਗ੍ਰੀਨ ਸਿਟੀ, ਦਰਖਤ ਲਾ ਰਹੇ ਆ। ਦਿਖਦਾ ਹੀ ਨਹੀਂ ਪੂਰੇ ਪਿੰਡਾਂ ਦੇ ਪਿੰਡ ਜਿਹੜੇ ਸੀ ਜਿੱਥੇ ਕੱਟ ਕੱਟ ਕੇ ਕਲੋਨੀਆਂ ਬਣ ਗਈ। ਆ ਜੰਗਲ ਕਿੱਥੇ ਦਿਖ ਰਹੇ ਆ, ਕਿੱਥੇ ਪੰਛੀ ਦਿਖ ਰਹੇ ਆ। ਤੇ ਸਤਿਗੁਰੂ ਕਹਿੰਦੇ ਜਿਹਨੇ ਪ੍ਰਾਣ ਦਿੱਤੇ ਸੀ, ਜਿਹਨੇ ਸਵਾਸ ਦਿੱਤੇ ਆ, ਸਵਾਸ ਲੈਣਾ ਵੀ ਮਨੁੱਖ ਨੂੰ ਔਖਾ ਹੋ ਗਿਆ। ਆ ਕਿੰਨਾ ਕੁਛ ਕੀਤਾ ਜਾ ਦਿੱਲੀ ਦੇ ਵਿੱਚ, ਕਿੰਨਾ ਕੁਛ ਹੋ ਰਿਹਾ ਅੱਜ ਵੀ। ਸਭ ਕਹਿੰਦੇ ਸੋ ਕਿਉ ਵਿਸਰੈ ਜਿਸ ਕੇ ਜੀ ਪ੍ਰਾਨਾ, ਸੋ ਕਿਉ ਵਿਸਰੈ ਸਭ ਮਾਹੇ ਸਮਾਨਾ। ਉਹਨੂੰ ਕਿਉਂ ਵਿਸਾਰਨਾ ਜਿਹੜਾ ਸਾਰਿਆਂ ਦੇ ਵਿੱਚ ਸਮਾਇਆ ਹੋਇਆ ਹੈ। ਜਿਤ ਸੇਵਿਆ ਦਰਗਾਹ ਪਤ ਪਰਵਾਨਾ। ਪਰਵਾਨਾ ਕਹਿੰਦੇ ਐਂਟਰੀ, ਰਾਹਦਾਰੀ। ਵੱਡੇ ਵੱਡੇ ਫੰਕਸ਼ਨਾਂ ਤੇ ਮਨੁੱਖ ਨੂੰ ਆਪਣਾ ਲੈ ਕੇ ਜਾਣਾ ਪੈਂਦਾ, ਪਰਵਾਨਾ ਨਾਲ ਆਪਣਾ ਕਾਰਡ ਲੈ ਕੇ ਜਾਣਾ ਪੈਂਦਾ, ਤਾਂ ਅੰਦਰ ਜਾਣ ਦਿੰਦੇ ਆ। ਤੇ ਸਤਿਗੁਰੂ ਕਹਿੰਦੇ ਜਿਹੜਾ ਪ੍ਰਮਾਤਮਾ ਦੀ ਭਗਤੀ ਕਰਦਾ, ਜਿਤ ਸੇਵਿਆ ਦਰਗਾਹ ਪਤ ਪਰਵਾਨਾ, ਇੱਜ਼ਤ ਦੇ ਨਾਲ ਪਰਮਾਤਮਾ ਦੀ ਦਰਗਾਹ ਦੇ ਵਿੱਚ ਕਬੂਲ ਹੁੰਦਾ ਹੈ। ਹਰ ਕੇ ਨਾਮ ਬਿਟੋਂ ਬਲ ਜਾਉ, ਤੂੰ ਵਿਸਰੈ ਤਦ ਹੀ ਮਰ ਜਾਉ। ਰਹਾਉ। ਤਿਨ ਤੂੰ ਵਿਸਰੈ ਜੇ ਤੁਧ ਆਪ ਭੁਲਾਏ। ਕਹਿੰਦੇ ਉਹ ਪ੍ਰਮਾਤਮਾ ਤੇਰੇ ਤੋਂ ਦੂਰ ਹੋ ਜਾਂਦੇ ਆ, ਤੈਨੂੰ ਭੁੱਲ ਜਾਂਦੇ ਆ, ਜਿਨ੍ਹਾਂ ਨੂੰ ਤੂੰ ਭੁਲਾ ਦਿੰਦਾ। ਹੁਣ ਕੀ ਹੁੰਦਾ ਨਾ, ਜਿਹੜਾ ਬੱਚਾ ਜ਼ਿਆਦਾ ਤੰਗ ਕਰਦਾ ਮਾਂ ਨੂੰ, ਤੇ ਹੁਣ ਇੱਕ ਸਵਾਲ ਦਾ ਜਵਾਬ ਹੈ। ਕਈ ਬੰਦੇ ਕਹਿੰਦੇ ਲਓ ਜੀ ਅਸੀਂ ਤਾਂ ਇੰਨਾ ਪਾਠ ਕਰਦੇ ਹਾਂ, ਇੰਨੀ ਸੇਵਾ ਕਰਦੇ ਹਾਂ, ਸਾਨੂੰ ਦੁੱਖ ਆ ਗਏ। ਫਲਾਨਾ ਬੰਦਾ ਕੁਛ ਵੀ ਨਹੀਂ ਕਰਦਾ, ਕਦੇ ਪਾਠ ਹੀ ਨਹੀਂ ਕੀਤਾ, ਉਹਨੂੰ ਇੰਨਾ ਕੁਛ ਰੱਬ ਨੇ ਦਿੱਤਾ, ਸਾਡੇ ਕੋਲ ਗਰੀਬੀ ਹੈ। ਦੇਖੋ ਜਿਹੜਾ ਜ਼ਿਆਦਾ ਤੰਗ ਕਰਦਾ ਨਾ ਮਾਂ ਨੂੰ ਬੱਚਾ, ਤੇ ਮਾਂ ਉਹਨੂੰ ਖਿਡੌਣੇ ਦੇ ਦਿੰਦੀ ਹੈ, ਤੇ ਉਹ ਕਈ ਵੇਲੇ ਫਿਰ ਮਾਂ ਨੂੰ ਹੀ ਭੁੱਲ ਜਾਂਦਾ, ਖਿਡੌਣਿਆਂ ਵਿੱਚ ਹੀ ਖੇਡਦਾ ਰਹਿੰਦਾ। ਤੇ ਉਹਨਾਂ ਨੂੰ ਇੰਨੇ ਖਿਡੌਣੇ ਦਿੰਦਾ ਰੱਬ, ਇੰਨੇ ਖਿਡੌਣੇ ਦਿੰਦਾ, ਤੇ ਖੇਡੀ ਜਾ ਭਾਈ। ਭਾਗਾਂ ਵਾਲੇ ਜਿਹੜੇ ਲੈ ਕੇ ਵੀ ਉਹਨੂੰ ਭੁੱਲਦੇ ਨਹੀਂ। ਕਹਿੰਦੇ ਤਿੰਨ ਤੂੰ ਵਿਸਰੈ ਜੇ ਤੁਧ ਆਪ ਭੁਲਾਏ। ਉਹ ਆਪ ਹੀ ਭੁਲਾ ਦਿੰਦਾ, ਲੱਗੇ ਰਹੋ ਭਾਈ ਜਿੱਧਰ ਤੁਹਾਡੀ ਬਿਰਤੀ, ਉਹਨਾਂ ਨੂੰ ਰੱਬ ਨਹੀਂ ਯਾਦ ਰਹਿੰਦਾ। ਬਸ ਖਾਣਾ ਪੀਣਾ ਹੱਸਣਾ ਸੌਣਾ ਵਿਸਰ ਗਿਆ ਹੈ ਮਰਨਾ, ਤੇ ਚੋਰੀਆਂ ਭਰਦੇ ਆ। ਪਰ ਉਹ ਸਮਾਂ ਨਿਕਲ ਜਾਂਦਾ ਜਿਸ ਵੇਲੇ ਬਹੁਤ ਅੱਗੇ ਨਿਕਲ ਜਾਂਦੇ ਆ, ਫਿਰ ਮੁਸ਼ਕਲ ਹੋ ਜਾਂਦੀ ਹੈ।
ਤਿਨ ਤੂੰ ਵਿਸਰੈ ਜੇ ਦੂਜੈ ਭਾਏ। ਜਾਂ ਉਹਨਾਂ ਨੂੰ ਭੁੱਲ ਜਾਂਦਾ ਕਹਿੰਦੇ ਜਿਹੜੇ ਦੂਜੇ ਭਾਏ, ਜਿਹੜੇ ਰੱਬ ਨੂੰ ਛੱਡ ਕੇ ਦੂਸਰੇ ਪਿਆਰ ਦੇ ਵਿੱਚ ਵਸ ਜਾਂਦੇ। ਮਾਇਆ ਦੂਸਰਾ ਭਾਵ ਮਤ ਕੁਛ ਵੀ ਹੋ ਸਕਦਾ ਹੈ, ਪਰਿਵਾਰ ਹੈ, ਕਾਰੋਬਾਰ ਕੁਛ ਵੀ ਹੈ, ਜਿਹੜਾ ਰੱਬ ਨੂੰ ਛੱਡ ਦਿੰਦਾ ਦੂਜਾ ਭਾਵ। ਤਿਨ ਤੂੰ ਵਿਸਰੈ ਜੇ ਦੂਜਾ ਭਾਏ, ਮਨਮੁਖ ਅਗਿਆਨੀ ਜੋਨੀ ਪਾਏ। ਮਨਮੁਖ ਜਿਹੜਾ ਮਨ ਦੇ ਪਿੱਛੇ ਤੁਰਦਾ ਹੈ, ਅਗਿਆਨਤਾ ਦੇ ਵਿੱਚ ਹੈ, ਉਹ ਭਟਕਦਾ ਰਹਿੰਦਾ, ਸਤਿਗੁਰੂ ਕਹਿੰਦੇ। ਹੁਣ ਤੀਸਰੇ ਪਾਤਸ਼ਾਹ ਤੀਸਰੇ ਬੰਦ ਵਿੱਚ ਬਖਸ਼ਿਸ਼ ਕਰਦੇ ਆ, ਜਿਨ ਇੱਕ ਮਨ ਤੁਠਾ ਸੇ ਸਤਿਗੁਰ ਸੇਵਾ ਲਾਏ। ਜਿਨ੍ਹਾਂ ਦੇ ਮਨ ਦੇ ਵਿੱਚ ਇੱਕ ਪਰਮਾਤਮਾ ਬਖਸ਼ਿਸ਼ ਕਰ ਦਿੰਦਾ, ਤੁਠਦਾ ਹੈ, ਰਹਿਮਤ ਕਰਦਾ ਹੈ, ਉਹ ਸਤਿਗੁਰ ਦੀ ਆਰਾਧਨਾ ਵਿੱਚ ਲੱਗ ਜਾਂਦੇ ਆ, ਸਤਿਗੁਰ ਦੀ ਸੇਵਾ ਭਗਤੀ ਵਿੱਚ ਲੱਗ ਜਾਂਦੇ ਆ। ਜਿਨ ਇੱਕ ਮਨ ਤੁਠਾ ਸੇ ਸਤਿਗੁਰ ਸੇਵਾ ਲਾਏ, ਜਿਨ ਇੱਕ ਮਨ ਤੁਠਾ ਤਿਨ ਹਰ ਮਨ ਵਸਾਏ। ਜਿਨ੍ਹਾਂ ਦੇ ਉੱਪਰ ਤਰੁੱਠਦਾ ਹੈ, ਜਿਨ੍ਹਾਂ ਤੇ ਬਖਸ਼ਿਸ਼ ਕਰਦਾ ਹੈ, ਉਹਨਾਂ ਦੇ ਮਨ ਦੇ ਵਿੱਚ ਵਸ ਜਾਂਦਾ। ਗੁਰਮਤੀ ਹਰ ਨਾਮ ਸਮਾਏ, ਉਹ ਗੁਰੂ ਦੀ ਮੱਤ ਲੈ ਕੇ ਹਰੀ ਨਾਮ ਦੇ ਵਿੱਚ ਸਮਾ ਜਾਂਦੇ ਆ। ਗੱਲ ਤਾਂ ਹੈ ਕਿ ਗੁਰੂ ਦੀ ਮੱਤ ਲੈਣੀ, ਗੁਰੂ ਕੀ ਬਖਸ਼ਿਸ਼ ਕਰਦਾ ਹੈ, ਗੁਰੂ ਰਹਿਮਤ ਕੀ ਕਰਦਾ ਹੈ। ਸਭ ਕਹਿੰਦੇ ਗੁਰ ਕੀ ਮੱਤ ਤੂੰ ਲੈ ਇਆਣੇ, ਭਗਤ ਬਿਨਾ ਬੋ ਡੂਬੇ ਸਿਆਣੇ। ਹਰ ਕੀ ਭਗਤ ਕਰੋ ਮਨ ਮੀਤ, ਨਿਰਮਲ ਹੋਏ ਤੁਮਾਰੋ ਚੀਤ। ਇਹ ਗੁਰੂ ਦੀ ਮੱਤ ਹੈ, ਗੁਰੂ ਦੀ ਬਖਸ਼ਿਸ਼ ਹੈ। ਹੁਣ ਗੁਰੂ ਅਮਰਦਾਸ ਜੀ ਦਾ ਜੀਵਨ ਆਪਾਂ ਦੇਖਦੇ ਹਾਂ, ਜਿਸ ਵੇਲੇ ਸਤਿਗੁਰੂ ਗੁਰੂ ਅਮਰਦਾਸ ਮਹਾਰਾਜ ਬਾਬਾ ਅਮਰਦਾਸ ਜੀ ਦੇ ਰੂਪ ਦੇ ਵਿੱਚ ਸਨ। ਸਾਧ ਸੰਗਤ ਜੀ ਜ਼ਿੰਦਗੀ ਦੇ 40 ਸਾਲ, 20 ਕੁ ਸਾਲ ਤੋਂ ਕੰਮ ਸ਼ੁਰੂ ਕੀਤਾ ਸੀ, 40 ਸਾਲ ਕਰਦੇ ਰਹੇ, 60 ਸਾਲ ਦੀ ਉਮਰ ਹੋ ਗਈ। ਪਰ ਸਮਝ ਆਈ ਵੀ ਜਿੱਥੇ ਕਿਸੇ ਨੇ ਆਖਿਆ ਵੀ ਰੱਬ ਮਿਲਦਾ ਕਿੱਦਾਂ, ਕਹਿੰਦੇ ਜੀ ਮਨ ਪਵਿੱਤਰ ਕਰਨ ਦੇ ਨਾਲ। ਕਿੱਦਾਂ ਪਵਿੱਤਰ ਹੋਏਗਾ? ਫਿਰ ਉਹਨੇ ਭਟਕਾ ਦਿੱਤਾ। ਕਹਿੰਦੇ ਜੀ ਇਸ਼ਨਾਨ ਕਰਨ ਦੇ ਨਾਲ। ਗੰਗਾ ਜਾਂਦੇ ਸੀ, ਇੱਕ ਵਾਰੀ ਨਹੀਂ 22 ਸਾਲ ਜਾਂਦੇ ਰਹੇ, ਪਰ ਪ੍ਰਾਪਤੀ ਕੋਈ ਨਹੀਂ ਹੋਈ। ਪਰ ਜਿੱਦਣ ਹੋਈ ਤੇ ਸਾਨੂੰ ਵੀ ਆਖਿਆ, ਕਹਿੰਦੇ ਨਹੀਂ ਭਾਈ ਮਨ ਧੋਵੋ ਸ਼ਬਦ ਲਾਗੋ, ਹਰ ਸਿਉ ਰਹੋ ਚਿੱਤ ਲਾਏ। ਵੀ ਪਾਣੀ ਰਿੜਕਣ ਦੇ ਨਾਲ ਕਦੇ ਮੱਖਣ ਥੋੜ੍ਹੇ ਨਿਕਲਦੇ। ਪਾਣੀ ਚਿੱਤ ਨਾ ਧੋਪਈ ਮੁਖ ਪੀਤੇ ਤਿਖ ਜਾਏ। ਮੂੰਹ ਨਾਲ ਪੀਓਗੇ ਤਾਂ ਪਿਆਸ ਬੁਝ ਸਕਦੀ ਹੈ, ਪਰ ਪਾਣੀ ਜਿਹੜਾ ਹੈ ਮਨ ਨਹੀਂ ਧੋ ਸਕਦਾ। ਤੇ ਸਮਝ ਆ ਗਈ, ਗੁਰੂ ਅੰਗਦ ਦੇਵ ਜੀ ਦੇ ਕੋਲ ਆ ਗਏ। ਹੁਣ ਦੇਖੋ ਸਾਡੇ ਉੱਪਰ ਬੜੀ ਸਤਿਗੁਰ ਨੇ ਕਿਰਪਾ ਕੀਤੀ। ਗੁਰਮਤਿ ਨੂੰ ਸਮਝਣਾ ਹੋਵੇ ਨਾ, ਗੁਰੂ ਸਾਹਿਬ ਨੇ ਸਾਰੇ ਹੀ ਲੋਕਾਂ ਦੇ ਭੁਲੇਖੇ ਕੱਢ ਦਿੱਤੇ।
ਹੁਣ ਕਦੇ ਨਹੀਂ ਹੋਇਆ ਸੀ ਕਿ ਕੋਈ ਸੇਵਕ ਆਪਣੇ ਗੁਰੂ ਦੇ ਕੋਲੋਂ ਮੱਥਾ ਟਿਕਾਉਂਦਾ ਹੋਵੇ, ਇਹ ਵੀ ਕਰਕੇ ਦਿਖਾਇਆ ਆਪੇ ਗੁਰ ਚੇਲਾ। ਜਿੱਦਣ ਆਏ ਸੀ ਨਾ ਗੁਰੂ ਨਾਨਕ ਸਾਹਿਬ ਦੇ ਕੋਲ ਭਾਈ ਲਹਿਣਾ ਜੀ 28 ਸਾਲ ਦੇ ਸਨ, 7 ਸਾਲ ਸੇਵਾ ਕੀਤੀ। ਭਾਈ ਲਹਿਣਾ ਜੀ ਤੋਂ ਗੁਰੂ ਅੰਗਦ ਦੇਵ ਪਾਤਸ਼ਾਹ ਜੀ ਬਣ ਗਏ। ਹੁਣ 70 ਸਾਲ ਦੇ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਉਸ 35 ਸਾਲ ਦੇ ਆਪਣੇ ਸੇਵਕ ਦੇ ਚਰਨਾਂ ਦੇ ਵਿੱਚ ਮੱਥਾ ਟੇਕ, ਕਿਉਂਕਿ ਜੋਤ ਜਿਹੜੀ ਸੀ ਗੁਰੂ ਨਾਨਕ ਪਾਤਸ਼ਾਹ ਜੀ ਨੇ ਲਹਿਣਾ ਜੀ ਦੇ ਅੰਦਰ ਟਿਕਾ ਕੇ ਗੁਰੂ ਅੰਗਦ ਦੇਵ ਬਣਾ। ਹੋਇਆ ਦੁਨੀਆ ਦੇ ਵਿੱਚ ਅੱਜ ਤੱਕ ਨਹੀਂ ਹੋਇਆ, ਨਾ ਹੋਣਾ ਹੈ। ਇਹ ਗੁਰੂ ਨਾਨਕ ਪਾਤਸ਼ਾਹ ਦੇ ਘਰ ਦੇ ਵਿੱਚ ਹੋਇਆ। ਹੁਣ ਪਹਿਲੀ ਗੱਲ ਇਹ ਹੋ ਕਿ ਪਹਿਲਾਂ ਸੇਵਕ ਨੇ ਗੁਰੂ ਪਾਤਸ਼ਾਹ ਦੀ ਕਿਰਪਾ ਨੂੰ ਪ੍ਰਾਪਤ ਕੀਤਾ ਤੇ ਇੱਕ ਦਿਨ ਐਸਾ ਆਇਆ ਤੇ ਸੇਵਕ ਦੇ ਚਰਨਾਂ ਦੇ ਵਿੱਚ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਮਸਤਕ ਝੁਕਾ ਦਿੱਤਾ। ਤੇ ਹੁਣ ਸਮਾਂ ਸੀ ਗੁਰੂ ਅੰਗਦ ਦੇਵ ਜੀ ਮਹਾਰਾਜ, ਹੁਣ ਗੁਰੂ ਅੰਗਦ ਦੇਵ ਜੀ ਪਾਤਸ਼ਾਹ ਜੀ ਦੀ ਬੱਚੀ ਵਿਆਹੀ ਹੋਈ ਸੀ ਬੀਬੀ ਅਮਰੋ ਜੀ ਭਾਈ ਜੱਸੇ ਦੇ ਨਾਲ, ਗੁਰੂ ਅਮਰਦਾਸ ਜੀ ਦੇ ਭਤੀਜੇ ਲੱਗਦੇ ਸਨ। ਤੇ ਹੁਣ ਉਮਰ ਦੇ ਵਿੱਚ ਵੀ ਵੱਡੇ ਆ ਅਮਰਦਾਸ ਜੀ ਤੇ ਕੁੜਮ ਵੀ ਲੱਗਦੇ। ਹੁਣ ਕੁੜਮ ਤੇ ਕੁੜਮ ਮੱਥਾ ਥੋੜਾ ਮੱਥਾ ਟੇਕਦਾ ਕੁੜਮ, ਪਰ ਇਹ ਵੀ ਕਰਕੇ ਦਿਖਾ ਦਿੱਤਾ, ਇਹ ਵੀ ਕਰਕੇ ਦਿਖਾਤਾ ਗੁਰੂ ਪਾਤਸ਼ਾਹ। ਤੇ ਇੱਕ ਦਿਨ ਇਹ ਵੀ ਕਰਕੇ ਦਿਖਾਤਾ ਜੋ ਹੁੰਦਾ ਨਹੀਂ ਹੈ ਸਾਧ ਸੰਗਤ ਜੀ। ਜਿੱਦਣ ਗੁਰੂ ਰਾਮਦਾਸ ਪਾਤਸ਼ਾਹ ਨੂੰ ਗੁਰਤਾ ਗੱਦੀ ਦਿੱਤੀ ਆ ਤੇ ਗੁਰੂ ਅਮਰਦਾਸ ਜੀ ਸਹੁਰੇ ਲੱਗਦੇ ਆ ਤੇ ਜਵਾਈ ਸੀ ਨਾ ਰਾਮਦਾਸ ਪਾਤਸ਼ਾਹ, ਸਹੁਰੇ ਨੇ ਜਵਾਈ ਦੇ ਚਰਨਾਂ ਦੇ ਵਿੱਚ ਮੱਥਾ ਟੇਕਿਆ। ਹੈ ਅਨੋਖੀ ਗੱਲ, ਵਿਲੱਖਣ ਹੈ, ਕਹੇ ਨਹੀਂ ਇਤਿਹਾਸ ਨਹੀਂ ਮਿਲੇਗਾ। ਤੇ ਗੁਰੂ ਰਾਮਦਾਸ ਜੀ ਨੇ ਆਪਣੇ ਪੁੱਤਰ ਗੁਰੂ ਅਰਜਨ ਸਾਹਿਬ ਜੀ ਮਹਾਰਾਜ ਦੇ ਚਰਨ। ਤੇ ਇਹ ਤਾਂ ਸਤਿਗੁਰੂ ਮਹਾਰਾਜ ਕਹਿੰਦੇ ਜਿਹਦੇ ਅੰਦਰ ਪ੍ਰਮਾਤਮਾ ਦੀ ਕਿਰਪਾ, ਮੈਂ ਬੇਨਤੀ ਕਰ ਰਿਹਾ ਸੀ, ਗੁਰੂ ਅਮਰਦਾਸ ਮਹਾਰਾਜ ਜੀ ਨੇ ਜਿੱਦਣ ਇਸ ਗੁਰੂ ਦੀ ਮੱਤ ਨੂੰ ਧਾਰਨ ਕਰ ਲਿਆ, ਸਤਿਗੁਰੂ ਕਹਿੰਦੇ ਕੀ ਕਰਦਾ ਰਿਹਾ ਇੰਨੇ ਸਾਲ, ਕੀ ਕਰਦਾ ਰਿਹਾ? ਕਹਿੰਦਾ ਜੀ ਪਾਣੀ ਦੇ ਨਾਲ ਹੀ ਬਾਹ ਪਾਇਆ ਸੀ। ਕਹਿੰਦੇ ਫਿਰ ਚੁੱਕ ਲਾ ਗਾਗਰ, ਪਾਣੀ ਲੈ ਕੇ ਆਉਂਦੇ ਸੀ ਰੋਜ਼ ਇਸ਼ਨਾਨ, ਬਿਨਾਂ ਨਾਗਾ 12 ਸਾਲ ਨਿਰੰਤਰ ਸੇਵਾ ਕੀਤੀ, 12 ਸਾਲ। ਆ ਗੌਰਮੈਂਟ ਰਿਟਾਇਰ ਕਰ ਦਿੰਦੀ ਆ, ਪਹਿਲਾਂ 58 ਸਾਲ ਸੀ, 60 ਸਾਲ 'ਚ ਬੰਦੇ ਨੂੰ ਰਿਟਾਇਰ ਕਰ ਦਿੰਦੀ ਹੈ। ਉਸ ਤੋਂ ਵੀ 2 ਸਾਲ ਬਾਅਦ ਸੇਵਾ ਆਰੰਭ ਕੀਤੀ ਹੈ 62 ਸਾਲ ਦੀ ਉਮਰ ਦੇ ਵਿੱਚ। 74 ਸਾਲ ਦੀ ਉਮਰ ਦੇ ਵਿੱਚ ਗੁਰਤਾ ਗੱਦੀ ਪ੍ਰਾਪਤ ਹੋਈ। ਇਸ ਕਰਕੇ ਸੇਵਾ ਨਹੀਂ ਕਰ ਰਹੇ ਵੀ ਮੈਨੂੰ ਗੁਰਤਾ ਗੱਦੀ ਮਿਲੇਗੀ, ਇਸ ਕਰਕੇ ਕਰ ਰਹੇ ਆ ਕਿ ਅੰਦਰ ਮੇਰੇ ਸਤਿਗੁਰੂ ਮਹਾਰਾਜ ਦੀ ਬਖਸ਼ਿਸ਼ ਹੋ ਜਾਏ। ਹੋਇਆ ਨਾ ਜਦੋਂ ਫਿਰ ਹੋਇਆ, ਜਦੋਂ ਬਖਸ਼ਿਸ਼ ਹੋਈ, ਆਪਾਂ ਤਾਂ ਪੜ੍ਹਦੇ ਹਾਂ, ਉਹਨਾਂ ਨੇ ਤਾਂ ਪ੍ਰੈਕਟੀਕਲ ਕਰ ਲਿਆ ਸੀ। ਕਹਿੰਦੇ ਆਨੰਦ ਭਿਆ ਮੇਰੀ ਮਾਏ ਸਤਿਗੁਰੂ ਮੈਂ ਪਾਇਆ। ਕੌਣ ਕਹਿ ਰਿਹਾ? ਗੁਰੂ ਅਮਰਦਾਸ ਜੀ। ਕਿੱਦਾਂ ਸਤਿਗੁਰੂ ਪਾਇਆ? ਕਹਿੰਦੇ ਸਤਿਗੁਰ ਤਾਂ ਪਾਇਆ ਸਹਿਜ ਸੇਤੀ।
ਮਨ ਵੱਜੀਆਂ ਵਾਧਾਈਆਂ, ਤੇ ਉਹਦੀ ਪ੍ਰਾਪਤੀ ਹੋਈ, ਰਹਿਮਤ ਹੋਈ। ਸਤਿਗੁਰੂ ਕਹਿੰਦੇ ਜਿਨ ਇੱਕ ਮਨ ਤੁਠਾ ਸੇ ਸਤਿਗੁਰ ਸੇਵਾ ਲਾਏ, ਜਿਨ ਇੱਕ ਮਨ ਤੁਠਾ ਤਿਨ ਹਰ ਮਨ ਵਸਾਏ, ਗੁਰਮਤੀ ਹਰ ਨਾਮ ਸਮਾਏ। ਅੱਗੇ ਸਭ ਕਹਿੰਦੇ ਜਿਨ ਕੇ ਪੋਤੈ ਪੁੰਨ ਸੇ ਗਿਆਨ ਵਿਚਾਰੀ। ਪੋਤੈ ਦਾ ਅਰਥ ਹੁੰਦਾ ਜਿਹਦੇ ਪੱਲੇ ਦੇ ਵਿੱਚ ਪੁੰਨ, ਭਾਵ ਜਿਹਦੇ ਭਾਗ ਚੰਗੇ ਆ। ਕਹਿੰਦੇ ਵੀ ਤੇਰੇ ਤਾਂ ਪੁੰਨ ਬੜੇ ਪੁੰਨ ਕੀਤੇ, ਆਪਾਂ ਕਹਿੰਦੇ ਚੰਗੇ ਭਾਗ। ਸਤਿਗੁਰੂ ਕਹਿੰਦੇ ਜਿਨ੍ਹਾਂ ਪੋਤੈ ਪੁੰਨ ਸੇ ਗਿਆਨ ਵਿਚਾਰੀ, ਉਹ ਗੁਰੂ ਦੇ ਗਿਆਨ ਦੀ ਵਿਚਾਰ ਕਰਦੇ। ਜਿਨ੍ਹਾਂ ਪੋਤੈ ਪੁੰਨ ਤਿਨ ਹਉਮੈ ਮਾਰੀ। ਗੱਲ ਆ ਗਈ ਨਾ, ਛੱਡ ਦਿੱਤਾ ਸਾਰਾ ਕੁਝ ਵੀ ਇਹ ਕੌਣ ਹੈ, ਇਹ ਸੇਵਕ ਹੈ ਜਾਂ ਗੁਰੂ ਹੈ, ਇਹ ਮੇਰਾ ਕੁੜਮ ਹੈ ਜਾਂ ਮੇਰਾ ਜਵਾਈ ਹੈ, ਇਹ ਸਾਰਾ ਕੁਝ ਭੇਦ ਖਤਮ ਕਰ ਦਿੱਤਾ। ਝੁਕਦਾ ਤਾਂ ਉਹੀ ਹੈ ਨਾ ਜਿਹਦੀ ਹਉਮੈ ਖਤਮ ਹੋ ਜਾਂਦੀ, ਨਹੀਂ ਤਾਂ ਆਕੜ ਤਾਂ ਇੰਨੀ ਹੁੰਦੀ ਮਨੁੱਖਾਂ ਦੇ ਅੰਦਰ, ਫਤਿਹ ਬੁਲਾਉਣ ਲਈ ਹੱਥ ਨਹੀਂ ਜੋੜਦੇ ਬੰਦਾ, ਕਈ ਤਾਂ ਹਾਏ ਸਿਰ ਮਾਰ ਕੇ ਚਲੇ ਜਾਂਦੇ। ਤੇ ਸਤਿਗੁਰੂ ਮਹਾਰਾਜ ਨੇ ਬੜੀ ਬਖਸ਼ਿਸ਼ ਕੀਤੀ। ਮੈਂ ਕੱਲ੍ਹ ਵੀ ਬੇਨਤੀ ਕਰ ਰਿਹਾ ਸੀ, ਜਦੋਂ ਆਪਾਂ ਹੱਥ ਜੋੜਦੇ ਹਾਂ ਨਾ, ਸਤਿਗੁਰ ਨੇ ਕਿਹਾ, ਗੁਰੂ ਗ੍ਰੰਥ ਸਾਹਿਬ ਜੀ ਕਹਿੰਦੇ ਦੋਵੇਂ ਕਰ ਜੋੜ ਕਰੋ ਅਰਦਾਸ, ਤੁਧ ਭਾਵੇ ਤਾਂ ਆਣੇ ਰਾਸ। ਅੱਧੀ ਹਉਮੈ ਤਾਂ ਬੰਦੇ ਦੇ ਉਹਦੇ ਖਤਮ ਹੋ ਜਾਂਦੀ, ਨਿਰਮਾਣਤਾ ਦੇ ਵਿੱਚ ਆ ਜਾਂਦਾ। ਜਦੋਂ ਅਸੀਂ ਆਪਣੇ ਆਪ ਨੂੰ ਸਮਰਪਣ ਕਰ ਦਿੰਦੇ ਹਾਂ, ਸਮਰਪਣ ਕਰ ਦਿੰਦੇ ਹਾਂ, ਭਾਵ ਹੱਥ ਜੋੜ ਕੇ ਦੇਖੋ, ਜਦੋਂ ਦੋਨੇ ਹੱਥ ਜੋੜ ਕੇ ਸਤਿਗੁਰ ਦੇ ਸਾਹਮਣੇ ਅੱਧੀ ਤਾਂ ਉਹਦੀ ਨਿਰਮਾਣਤਾ ਆ ਜਾਂਦੀ, ਹਉਮੈ ਖਤਮ ਹੋ ਜਾਂਦੀ। ਸਾਰੀ ਜ਼ਿੰਦਗੀ ਮਨੁੱਖ ਦੀ ਹਉ ਤੇ ਮੈਂ ਤਾਂ ਇਹਨੂੰ ਖਰੀਦ ਲਾਂ, ਮੈਂ ਆਹ ਕਰ ਲਾਂ। ਗੁਰੂ ਮਹਾਰਾਜ ਕਹਿੰਦੇ ਕੁਛ ਵੀ ਨਹੀਂ ਕਰ ਸਕਦਾ ਭਾਈ, ਉਹ ਕਰਵਾ ਰਿਹਾ, ਕਰਵਾਉਣ ਵਾਲੇ ਨੂੰ ਵਿਸਾਰ ਦਿੱਤਾ, ਉਹਨੂੰ ਭੁਲਾ ਦਿੱਤਾ। ਸਭ ਕਹਿੰਦੇ ਜਿਨਾ ਪੋਤੈ ਪੁੰਨ ਤਿਨ ਹਉਮੈ ਮਾਰੀ। ਹਉ ਤੇ ਮੈਂ, ਇਹ ਦੋਨੇ ਸ਼ਬਦ ਇੱਦਾਂ ਦੇ। ਤੇ ਇੱਦਾਂ ਦੀ ਮਨੁੱਖ ਦੀ ਫਿਰ ਉਹ ਕਹਿੰਦੇ ਨਾ ਜੀਵਨ ਦੇ ਵਿੱਚ ਉਹਦਾ ਸੁਭਾਅ ਹੀ ਬਣ ਜਾਂਦਾ, ਸੁਭਾਅ ਬਣ ਜਾਂਦਾ ਮਨੁੱਖ ਦਾ। ਆਹ ਸ਼ਬਦ ਪੜ੍ਹਦੇ ਨਾ ਇੰਗਲਿਸ਼ ਵਿੱਚ ਹੈਬਿਟ, HABIT, H ਕੱਢ ਦਿਓ ਫਿਰ ਵੀ ਉਹ ਬੜਾ ਤੱਖਾ ਜਿਹਾ ਸ਼ਬਦ ਬਣਦਾ ਐਬਿਟ। ਇਹ ਕੱਟ ਦਿਓ ਬਿਟ, ਬੀ ਕੱਟ ਦਿਓ ਇਟ, ਉਹ ਟੀ ਤਾਂ ਫਿਰ ਔਖਾ ਜਿਹਾ ਕੰਮ ਹੀ ਹੈ। ਮਤਲਬ ਇੱਦਾਂ ਦਾ ਬੰਦੇ ਦਾ, ਮਨੁੱਖ ਦਾ ਸੁਭਾਅ, ਹੈਬਿਟ, ਇੰਨਾ ਸੁਭਾਅ ਬੰਦੇ ਦਾ ਬਣ ਜਾਂਦਾ ਹੈ, ਉਹ ਟੁੱਟ ਜਾਂਦੇ ਕਹਿੰਦੇ ਨਾ ਉਹ ਤੇ, ਪਰ ਜੀਵਨ ਦੇ ਵਿੱਚ ਕਦੇ ਉਹ ਝੁਕਦਾ ਨਹੀਂ। ਝੁਕਣਾ ਤੇ ਹਉਮੈ ਖਤਮ ਕਰਕੇ ਗੁਰੂ ਕਹਿੰਦੇ ਹਉਮੈ ਏਹਾ ਜਾਤ ਹੈ, ਹਉਮੈ ਕਰਮ ਕਮਾਏ, ਹਉਮੈ ਇਹੀ ਬੰਧਨਾ ਫਿਰ ਫਿਰ ਜੋਨੀ ਪਾਏ, ਹਉਮੈ ਕਿਤੋਂ ਉਪਜੈ ਕਿਤ ਸੰਜਮੇ ਜਾਏ, ਹਉਮੈ ਇਹੋ ਹੁਕਮ ਹੈ ਪਾਇਆ ਕਿਰਤ ਫਿਰਾਏ, ਹਉਮੈ ਦੀਰਘ ਰੋਗ ਹੈ ਦਾਰੂ ਵੀ ਸਮਾਏ, ਕਿਰਪਾ ਕਰੇ ਜੇ ਆਪਣੀ ਤਾਂ ਗੁਰ ਕਾ ਸ਼ਬਦ ਕਮਾਏ, ਨਾਨਕ ਕਹੇ ਸੁਣੋ ਜਣੋ ਇਤ ਸੰਜਮ ਦੁਖ ਜਾਏ। ਜਦੋਂ ਸਤਿਗੁਰ ਦੇ ਨਾਲ ਜੁੜਾਂਗੇ ਤੇ ਹਉਮੈ ਦਾ ਤਿਆਗ। ਜਿਨਾ ਪੋਤੈ ਪੁੰਨ ਤਿਨ ਹਉਮੈ ਮਾਰੀ, ਨਾਨਕ ਜੋ ਨਾਮ ਰਤੇ, ਹੁਣ ਨਾਮ ਦੇ ਮੰਮੇ ਨੂੰ ਸਿਹਾਰੀ ਹੈ, ਜੋ ਨਾਮ ਦੇ ਵਿੱਚ ਰਤੇ ਆ। ਨਾਨਕ ਜੋ ਨਾਮ ਰਤੇ ਤਿਨ ਕੋ ਬਲਿਹਾਰੀ, ਮੈਂ ਉਹਨਾਂ ਤੋਂ ਸਦਕੇ ਜਾਂਦਾ। ਗੁਰੂ ਸਾਹਿਬ ਕਹਿੰਦੇ ਨੇ, ਗੁਰੂ ਨਾਨਕ ਪਾਤਸ਼ਾਹ, ਹਉ ਕੁਰਬਾਨੇ ਜਾਉ ਮਿਹਰਬਾਨਾ, ਹਉ ਕੁਰਬਾਨੇ ਜਾਉ, ਹਉ ਕੁਰਬਾਨੇ ਜਾਉ ਤਿਨਾ ਕੇ ਲੈਣ ਜੋ ਤੇਰਾ ਨਾਮ, ਲੈਣ ਜੋ ਤੇਰਾ ਨਾਉ ਤਿਨਾ ਕੇ ਹਉ ਸਦ ਕੁਰਬਾਨੇ ਜਾਉ। ਨਾਨਕ ਜੋ ਨਾਮ ਰਤੇ ਤਿਨ ਕੋ ਬਲਿਹਾਰੀ। ਸਤਿਗੁਰੂ ਮਹਾਰਾਜ ਰਹਾਉ ਦੀ ਪੰਕਤੀ ਵਿੱਚ ਬਖਸ਼ਿਸ਼ ਕਰਦੇ ਆ, ਕਹਿੰਦੇ ਹਰ ਕੇ ਨਾਮ ਵਿਟੋਂ ਬਲ ਜਾਉ, ਤੂੰ ਵਿਸਰਹਿ ਤਦ ਹੀ ਮਰ ਜਾਉ। ਕਿ ਜਦੋਂ ਤੂੰ ਭੁੱਲ ਜਾਂਦਾ ਨਾ ਤੇ ਮੇਰੀ ਆਤਮਿਕ ਮੌਤ ਹੋ ਜਾਂਦੀ ਹੈ, ਆਖਾਂ ਜੀਵਾਂ ਵਿਸਰੇ ਮਰ ਜਾਉ। ਗੁਰੂ ਮਹਾਰਾਜ ਕਿਰਪਾ ਕਰਨ, ਬਖਸ਼ਿਸ਼ ਕਰਨ, ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ। ਸਾਧ ਸੰਗਤ ਜੀ, ਹੋਈਆਂ ਭੁੱਲਾਂ ਨੂੰ ਬਖਸ਼ਦੇ ਆਂ। ਬੁਲਾਓ ਫਤਿਹ, ਸਾਰੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।